ਕਿਹੜੀ ਖੇਡ ਖੇਡਦੇ ਸੀਗੇ, ਕਿੱਦਾਂ ਸ਼ੁਰੂਆਤ ਹੁੰਦੀ ਹੈ, ਕਿਹੜੀ ਉਮਰ 'ਚ ਹੁੰਦੀ ਹੈ, ਕੀ ਕੁਝ ਹਾਲਾਤ ਸੀਗੇ ਉਦੋਂ?
ਪਾਵਰ ਲਿਫਟਿੰਗ ਗੇਮ ਸ਼ੁਰੂ ਕੀਤੀ ਸੀ ਦੋ ਹਜ਼ਾਰ ਬਾਰਾਂ 'ਚ ਪ੍ਰੈਕਟਿਸ ਸ਼ੁਰੂ ਕਰਤੀ, ਫਿਰ ਦੋ ਹਜ਼ਾਰ ਤੇਰਾਂ 'ਚ ਪਤਾ ਲੱਗਿਆ ਜਿਵੇਂ ਉਦੋਂ ਮੈਂ ਫਸਟ ਟਾਈਮ ਲੋਨਾਵਾਲਾ ਖੇਡਿਆ ਸੀ ਜੀ ਦੋ ਹਜ਼ਾਰ ਤੇਰਾਂ 'ਚ। ਉਦੋਂ ਜੂਨੀਅਰ ਸੀ ਮੈਂ, ਜੂਨੀਅਰ ਦੇ ਵਿੱਚ ਗੋਲਡ ਮੈਡਲ ਜਿੱਤਿਆ ਜੀ ਅਤੇ ਸੀਨੀਅਰ ਦੇ ਵਿੱਚ ਵੀ ਪਾਰਟੀਸਪੇਟ ਕੀਤਾ, ਨਾਲੇ ਸੀਨੀਅਰ 'ਚ ਵੀ ਮੇਰਾ ਬ੍ਰੌਂਜ਼ ਮੈਡਲ ਆ ਚੁੱਕਾ ਸੀ। ਉਸ ਤੋਂ ਬਾਅਦ ਫਿਰ ਕੰਟੀਨਿਊ ਚੱਲਦਾ ਰਿਹਾ ਜੀ ਹੁਣ ਤੱਕ। ਦਿੱਲੀ ਖੇਡੇ ਜਵਾਹਰ ਨਹਿਰੂ ਸਟੇਡੀਅਮ ਕੰਪਨੀ ਦੋ ਹਜ਼ਾਰ ਸੋਲਾਂ 'ਚ, ਉੱਥੇ ਵੀ ਮੈਡਲ ਆਇਆ ਜੀ। ਬੰਗਲੌਰ ਗਿਆ ਜੀ ਦੋ ਹਜ਼ਾਰ ਅਠਾਰਾਂ 'ਚ, ਫਿਰ ਦਿੱਲੀ ਸੀ। ਦੋ ਹਜ਼ਾਰ ਉੱਨੀ 'ਚ ਨਾਗਪੁਰ ਜਾ ਕੇ ਮੇਰਾ ਗੋਲਡ ਸੀ ਨੈਸ਼ਨਲ 'ਚੋਂ, ਖੇਲੋ ਇੰਡੀਆ ਗੇਮ ਦੇ ਵਿੱਚੋਂ ਵੀ ਗੋਲਡ ਸੀ।
ਤੁਹਾਡੀ ਸੋਚ ਇੱਕਦਮ ਕਿਉਂ ਬਦਲ ਗਈ?
ਇੰਨੇ ਸਾਲ ਮੈਂ ਵੀ ਗੇਮ ਕਰੀ ਆ ਜੀ, ਜਿਵੇਂ ਸਰਕਾਰ ਨੇ ਕੋਈ ਹੱਥ ਪੱਲਾ ਨਹੀਂ ਫੜਿਆ ਜੀ, ਸਗੋਂ ਉਲਟਾ ਕਰਜ਼ਾ ਹੀ ਸਿਰ 'ਤੇ ਚੜ੍ਹ ਗਿਆ ਜੀ, ਖੁਰਾਕ ਖਾ ਕੇ, ਡਾਈਟ ਕਰਕੇ ਜੀ। ਤੋਂ ਬਾਅਦ ਜੇ ਹੁਣ ਆਪਾਂ ਕਹੀਏ ਅੱਗੇ ਅੱਗੇ ਬੱਚਿਆਂ ਨੂੰ ਖੇਡੋ, ਆਪਣੇ ਵੀਰਾਂ ਨੂੰ, ਭਰਾਵਾਂ ਨੂੰ, ਕਿ ਫਿਰ ਉਹ ਗਲਤ ਜਿਹੀ ਸੋਚ ਹੋਊਗੀ। ਹੁਣ ਆਪ ਨੂੰ ਖੁਦ ਇਹ ਮਹਿਸੂਸ ਹੁੰਦਾ ਕਿ ਜਿਵੇਂ ਖੁਦ ਤੋਂ ਇੱਕ ਗਲਤੀ ਹੋ ਚੁੱਕੀ ਹੈ, ਜੋ ਸੋਚਿਆ ਸੀ ਉਸ ਤੋਂ ਉਲਟ ਹੋ ਚੁੱਕਿਆ ਸਗੋਂ। ਇੰਨੇ ਮੈਡਲ ਲੈਣ ਦੇ ਬਾਵਜੂਦ ਵੀ ਜੇ ਆਪਾਂ ਆਪਣੇ ਮਾਂ ਪਿਓ ਨੂੰ ਇੱਕ ਵਧੀਆ ਤਰੀਕੇ ਨਾਲ ਸੇਵਾ ਹੀ ਨਹੀਂ ਕਰ ਸਕਦੇ, ਰੋਟੀ ਪਾਣੀ ਦਾ ਹਾਲਾਤ ਵੀ ਔਖੇ ਹੋ ਜਾਣ, ਫਿਰ ਗੇਮ ਕਰਨ ਦਾ ਵੀ ਕੀ ਫਾਇਦਾ ਜੀ।
The city headlines ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਾਨਿਸ਼ ਗੁਪਤਾ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਸਾਥੀਓ, ਹਰੇਕ ਵਿਅਕਤੀ ਦਾ ਇੱਕ ਸੁਪਨਾ ਹੁੰਦਾ ਹੈ ਕਿ ਜਿਹੜੀ ਵੀ ਖੇਡ ਦੇ ਵਿੱਚ, ਜਿਹੜੇ ਵੀ ਕੰਮ ਦੇ ਵਿੱਚ ਅੱਗੇ ਜਾਂਦਾ ਹੈ ਤੇ ਉਸ ਦੇ ਵਿੱਚ ਮੁਕਾਮ ਹਾਸਲ ਕਰਨ ਤੋਂ ਬਾਅਦ, ਇੱਕ ਵੱਡਾ ਨਾਮ ਕਮਾਉਣ ਤੋਂ ਬਾਅਦ, ਉਸ ਤੋਂ ਬਾਅਦ ਉਹ ਹੋਰਾਂ ਲੋਕਾਂ ਨੂੰ ਵੀ ਜ਼ਰੂਰ ਪ੍ਰੋਤਸਾਹਿਤ ਕਰੇ, ਆਪਣੇ ਘਰ ਦੇ ਹਾਲਾਤ ਵਧੀਆ ਕਰੇ, ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀਵੇ। ਲੇਕਿਨ ਅੱਜ ਜਿਸ ਵੀਰ ਦੀ ਕਹਾਣੀ ਤੁਹਾਨੂੰ ਦਿਖਾਉਣ ਲੈ ਕੇ ਆਏ ਹਾਂ, ਇਹ ਉਹ ਵੀਰ ਹੈ ਜਿਹੜਾ ਚਾਲੀ ਪਰਸੈਂਟ ਆਪਣੇ ਸਰੀਰ ਤੋਂ ਹੈਂਡੀਕੈਪ ਹੈ, ਲੇਕਿਨ ਕਈ ਵਾਰ ਉਹਨੇ ਇਸ ਦੇਸ਼ ਦਾ ਨਾਮ ਰੋਸ਼ਨ ਕੀਤਾ। ਕਈ ਵੱਡੇ ਵੱਡੇ ਖੇਡ ਪੱਧਰ ਦੇ ਉੱਪਰ ਉਸਨੇ ਗੋਲਡ ਮੈਡਲ ਹਾਸਲ ਕੀਤੇ ਨੇ। ਹੈਂਡੀਕੈਪ ਹੋਣ ਦੇ ਬਾਵਜੂਦ ਵੀ ਕੁਆਂਟਲਾਂ ਦਾ ਭਾਰ ਆਪਣੇ ਸਰੀਰ ਤੇ ਚੱਕਣਾ, ਜਿੰਮ ਜਾਣਾ, ਵਧੀਆ ਖੁਰਾਕ ਖਾ ਕੇ ਆਪਣਾ ਸਰੀਰ ਬਣਾਇਆ। ਲੇਕਿਨ ਜਦੋਂ ਸਮਾਂ ਇਸ ਤਰੀਕੇ ਦਾ ਆਇਆ ਕਿ ਖੇਡਣ ਤੋਂ ਬਾਅਦ, ਜਿਹੜੇ ਹੈ ਇਨਾਮ ਲੈਣ ਤੋਂ ਬਾਅਦ ਵੀ ਘਰ ਦੇ ਹਾਲਾਤ ਨਹੀਂ ਵਧੀਆ ਹੋਏ ਤੇ ਹਾਰ ਕੇ ਹੁਣ ਵੀਰ ਨੇ ਉਹ ਖੇਡ ਹੀ ਖੇਡਣੀ ਛੱਡ ਦਿੱਤੀ ਤੇ ਕਿਤੇ ਨਾ ਕਿਤੇ ਹੁਣ ਮਨ ਵੀ ਦੁਖੀ ਹੈ। ਕੀ ਕੁਝ ਹਾਲਾਤ ਨੇ ਪਰਿਵਾਰ ਦੇ, ਘਰ ਦੇ, ਗੱਲਬਾਤ ਕਰ ਲੈਂਦੇ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਵੀਰ ਜੀ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ, ਪਿੰਡ ਸਖੀਰਾ ਜੀ, ਡਿਸਟ੍ਰਿਕਟ ਤਰਨਤਾਰਨ 'ਚ।
ਅਹ ਵੀਰ ਜੀ, ਕਿਹੜੀ ਖੇਡ ਖੇਡਦੇ ਸੀਗੇ, ਕਿੱਦਾਂ ਸ਼ੁਰੂਆਤ ਹੁੰਦੀ ਹੈ, ਕਿਹੜੀ ਉਮਰ 'ਚ ਹੁੰਦੀ ਹੈ, ਕੀ ਕੁਝ ਹਾਲਾਤ ਸੀਗੇ ਉਦੋਂ?
ਮੈਂ ਭਾਜੀ ਪਾਵਰ ਲਿਫਟਿੰਗ ਗੇਮ ਸ਼ੁਰੂ ਕੀਤੀ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ।
ਹੂੰ ਹੂੰ
ਦੋ ਹਜ਼ਾਰ ਬਾਰਾਂ 'ਚ ਪ੍ਰੈਕਟਿਸ ਸ਼ੁਰੂ ਕਰਤੀ, ਫਿਰ ਦੋ ਹਜ਼ਾਰ ਤੇਰਾਂ 'ਚ ਪਤਾ ਲੱਗਿਆ ਜਿਵੇਂ ਹੀ।
ਹੂੰ
ਉਦੋਂ ਮੈਂ ਫਸਟ ਟਾਈਮ ਲੋਨਾਵਾਲਾ ਖੇਡਿਆ ਸੀ ਜੀ ਦੋ ਹਜ਼ਾਰ ਤੇਰਾਂ 'ਚ। ਉਦੋਂ ਜੂਨੀਅਰ ਸੀ ਮੈਂ, ਜੂਨੀਅਰ ਦੇ ਵਿੱਚ ਗੋਲਡ ਮੈਡਲ ਜਿੱਤਿਆ ਜੀ ਅਤੇ ਸੀਨੀਅਰ ਦੇ ਵਿੱਚ ਵੀ ਪਾਰਟੀਸਪੇਟ ਕੀਤਾ, ਨਾਲੇ ਸੀਨੀਅਰ 'ਚ ਵੀ ਮੇਰਾ ਬ੍ਰੌਂਜ਼ ਮੈਡਲ ਆ ਚੁੱਕਾ ਸੀ।
ਹੂੰ ਹੂੰ
ਉਸ ਤੋਂ ਬਾਅਦ ਫਿਰ ਕੰਟੀਨਿਊ ਚੱਲਦਾ ਰਿਹਾ ਜੀ ਹੁਣ ਤੱਕ।
ਹੂੰ
ਫਿਰ ਦਿੱਲੀ ਖੇਡੇ ਜਵਾਹਰ ਨਹਿਰੂ ਸਟੇਡੀਅਮ ਕੰਪਨੀ ਦੋ ਹਜ਼ਾਰ ਸੋਲਾਂ 'ਚ, ਉੱਥੇ ਵੀ ਮੈਡਲ ਆਇਆ ਜੀ। ਬੰਗਲੌਰ ਗਿਆ ਜੀ ਦੋ ਹਜ਼ਾਰ ਅਠਾਰਾਂ 'ਚ, ਫਿਰ ਦਿੱਲੀ ਸੀ। ਦੋ ਹਜ਼ਾਰ ਉੱਨੀ 'ਚ ਨਾਗਪੁਰ ਜਾ ਕੇ ਮੇਰਾ ਗੋਲਡ ਸੀ ਨੈਸ਼ਨਲ 'ਚੋਂ। ਫਿਰ ਦੋ ਹਜ਼ਾਰ ਬਾਈ ਦੇ ਵਿੱਚ ਕੋਲਕਾਤਾ ਜਾ ਕੇ ਵੀ ਮੇਰਾ ਸਿਲਵਰ ਸੀ। ਦੋ ਹਜ਼ਾਰ ਤੇਈ 'ਚ ਜਵਾਹਰ ਨਹਿਰੂ ਸਟੇਡੀਅਮ ਨੈਸ਼ਨਲ 'ਚੋਂ ਫਿਰ ਗੋਲਡ ਸੀ, ਖੇਲੋ ਇੰਡੀਆ ਗੇਮ ਦੇ ਵਿੱਚੋਂ ਵੀ ਗੋਲਡ ਸੀ ਜੀ।
ਇੰਨੇ ਢੇਰ ਇਕੱਠੇ ਕਰਕੇ ਇਹ ਕਹਿਣਾ ਕਿ ਹੁਣ ਮੇਰਾ ਖੇਡਣ ਨੂੰ ਦਿਲ ਹੀ ਨਹੀਂ ਕਰ ਰਿਹਾ, ਜਾਂ ਤੁਸੀਂ ਇਹ ਵੀ ਕਹਿੰਦੇ ਹੋ ਕਿ ਮੈਂ ਕਦੀ ਕਿਸੇ ਨਾਲ ਗੱਲਬਾਤ ਨਹੀਂ ਕਰਦਾ, ਕਿਸੇ ਨੂੰ ਕਹਿਣ ਨੂੰ ਦਿਲ ਨਹੀਂ ਕਰਦਾ ਕਿ ਗੇਮ ਖੇਡੋ, ਕੀ ਕਾਰਨ ਹੈ ਇਹਦਾ ਐਡਾ ਵੱਡਾ? ਇੱਕ ਪਾਸੇ ਆਪਾਂ ਕਹਿੰਦੇ ਹਾਂ ਕਿ ਪੰਜਾਬ 'ਚ ਨਸ਼ੇ ਦਾ ਦਰਿਆ ਵਗਦਾ, ਅਸੀਂ ਨੌਜਵਾਨਾਂ ਨੂੰ ਪ੍ਰੋਤਸਾਹਿਤ ਕਰਨਾ ਕਿ ਖੇਡਾਂ ਖੇਡੋ, ਖੇਡ ਮੈਦਾਨਾਂ 'ਚ ਆਓ, ਸਰੀਰ ਤਗੜੇ ਕਰੋ, ਤੇ ਤੁਹਾਡੀ ਸੋਚ ਇੱਕਦਮ ਕਿਉਂ ਬਦਲ ਗਈ?
ਭਾਜੀ ਐਵੇਂ ਹੁਣ ਇੰਨੇ ਸਾਲ ਮੈਂ ਵੀ ਗੇਮ ਕਰੀ ਆ ਜੀ, ਜਿਵੇਂ ਸਰਕਾਰ ਨੇ ਕੋਈ ਹੱਥ ਪੱਲਾ ਨਹੀਂ ਫੜਿਆ ਜੀ, ਸਗੋਂ ਉਲਟਾ ਕਰਜ਼ਾ ਹੀ ਸਿਰ 'ਤੇ ਚੜ੍ਹ ਗਿਆ ਜੀ, ਖੁਰਾਕ ਖਾ ਕੇ, ਡਾਈਟ ਕਰਕੇ ਜੀ। ਅਤੇ ਉਸ ਤੋਂ ਬਾਅਦ ਜੇ ਹੁਣ ਆਪਾਂ ਕਹੀਏ ਕਿ ਅੱਗੇ ਬੱਚਿਆਂ ਨੂੰ ਖੇਡੋ, ਆਪਣੇ ਵੀਰਾਂ ਨੂੰ, ਭਰਾਵਾਂ ਨੂੰ, ਕਿ ਫਿਰ ਉਹ ਗਲਤ ਜਿਹੀ ਸੋਚ ਹੋਊਗੀ। ਹੁਣ ਆਪ ਨੂੰ ਖੁਦ ਇਹ ਮਹਿਸੂਸ ਹੁੰਦਾ ਕਿ ਜਿਵੇਂ ਖੁਦ ਤੋਂ ਇੱਕ ਗਲਤੀ ਹੋ ਚੁੱਕੀ ਹੈ, ਜੋ ਸੋਚਿਆ ਸੀ ਉਸ ਤੋਂ ਉਲਟ ਹੋ ਚੁੱਕਿਆ। ਸਗੋਂ ਇੰਨੇ ਮੈਡਲ ਲੈਣ ਦੇ ਬਾਵਜੂਦ ਵੀ ਜੇ ਆਪਾਂ ਆਪਣੇ ਮਾਂ ਪਿਓ ਨੂੰ ਇੱਕ ਵਧੀਆ ਤਰੀਕੇ ਨਾਲ ਸੇਵਾ ਹੀ ਨਹੀਂ ਕਰ ਸਕਦੇ, ਰੋਟੀ ਪਾਣੀ ਦਾ ਹਾਲਾਤ ਵੀ ਔਖੇ ਹੋ ਜਾਣ, ਫਿਰ ਗੇਮ ਕਰਨ ਦਾ ਵੀ ਕੀ ਫਾਇਦਾ ਜੀ।
ਹੂੰ।
ਉਦੋਂ ਚੰਗਾ ਕੋਈ ਕੰਮ ਸਿੱਖ ਲੈਂਦੇ, ਵਧੀਆ ਹੁੰਦਾ ਜੀ।
ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ, ਤੇ ਜਦੋਂ ਖੇਡਣ ਜਾਂਦੇ ਸੀਗੇ ਕੀ ਕੁਝ ਉਹਨਾਂ ਦੀ ਸੋਚ ਸੀਗੀ, ਜਾਂ ਪਿਤਾ ਜੀ ਮਾਤਾ ਜੀ ਕਿੱਦਾਂ ਹੌਸਲਾ ਅਫਜ਼ਾਈ ਕਰਦੇ ਸੀਗੇ, ਤੇ ਹੁਣ ਉਹ ਕੀ ਸੋਚਦੇ ਆ? ਉਦੋਂ ਕੀ ਗੱਲਾਂ ਹੁੰਦੀਆਂ ਸੀਗੀਆਂ? ਕਦੀ ਉਹਨਾਂ ਨੇ ਨਹੀਂ ਕਿਹਾ ਕਿ ਕੰਮ ਕਾਰ ਕਰ ਲਾ ਜਾਂ ਹੋਰ ਕੋਈ ਚੀਜ਼ ਕਰ ਲਾ, ਕਿ ਉਦੋਂ ਵਧੀਆ ਹੌਸਲਾ ਅਫਜ਼ਾਈ ਦਿੰਦੇ ਸੀ, ਜਾਂ ਹੁਣ ਕੀ ਮਾਹੌਲ ਹੈ, ਕੀ ਸੋਚ ਹੈ?
ਇਹ ਪਰਿਵਾਰ 'ਚ ਮਦਰ ਹੈ ਜੀ, ਫਾਦਰ ਹੈ, ਵਾਈਫ ਹੈ। ਉਹ ਤਾਂ ਵਧੀਆ ਹੌਸਲਾ ਅਫਜ਼ਾਈ ਦਿੰਦੇ ਰਹੇ, ਜਿੰਨਾ ਵੀ ਕਰ ਸਕੇ ਕੀ ਕਰਦੇ ਰਹੇ ਆ ਜੀ, ਪੈਸਿਆਂ ਦਾ ਅਰੇਂਜਮੈਂਟ ਕਰਕੇ ਜਿਵੇਂ ਵੀ ਭੇਜਣਾ ਮੰਗ ਕੇ ਕਿਸੇ ਕੋਲ ਜਿਵੇਂ ਵੀ। ਉਹਨਾਂ ਦੇ ਮਨ 'ਚ ਇਹੀ ਸੀ ਕਿ ਚਲੋ ਜੇ ਅੱਜ ਖੇਡਣਗੇ, ਸ਼ਾਇਦ ਅੱਜ ਨਹੀਂ ਤਾਂ ਅਗਲੇ ਸਾਲ ਹੀ। ਇੱਕ ਇੱਕ ਸਾਲ ਕਰਦੇ ਕਰਦੇ ਬਾਰਾਂ ਤੇਰਾਂ ਸਾਲ ਕੱਢਤੇ ਜੀ ਗੇਮ ਦੇ ਵਿੱਚ, ਕਿ ਹੁਣ ਨਹੀਂ ਤਾਂ ਅਗਲੀ ਵਾਰੀ ਕੁਛ ਵਧੀਆ ਹੋਊਗਾ।
ਹੂੰ।
ਬਾਅਦ 'ਚੋਂ ਸਰਕਾਰ ਚੇਂਜ ਹੋਈ, ਆਮ ਆਦਮੀ ਪਾਰਟੀ, ਚਲੋ ਹੁਣ ਕੁਛ ਵਧੀਆ ਹੋਊਗਾ, ਹੁਣ ਕੁਛ ਹੋਊਗਾ, ਪਰ ਹੋਇਆ ਕੁਛ ਨਹੀਂ ਅੱਜ ਤੱਕ। ਬਸ ਗ ਦਾਅਵੇ ਹੀ ਰਹਿ ਗਏ ਜੀ ਸਾਰੀਆਂ ਸਰਕਾਰਾਂ ਦੇ।
ਤੇ ਕੋਈ ਕੈਸ਼ ਪ੍ਰਾਈਜ਼ ਜਦੋਂ ਖੇਡਾਂ ਖੇਡਦੇ ਹੋ, ਖੇਲੋ ਇੰਡੀਆ ਬਹੁਤ ਵੱਡੀ ਲੀਗ ਹੈ, ਹੋਰ ਬੜੇ ਵੱਡੇ ਵੱਡੇ ਤੁਸੀਂ ਲੀਗਾਂ 'ਚ ਪਾਰਟੀਸਪੇਟ ਕੀਤਾ, ਗੋਲਡ ਮੈਡਲ ਲਿਆਉਣਾ ਬਹੁਤ ਵੱਡੀ ਗੱਲ ਹੈ।
ਜੀ। ਹਾਂਜੀ।
ਕਿਤੇ ਨਾ ਕਿਤੇ ਬ੍ਰੌਂਜ਼ ਮੈਡਲ ਹੀ ਆ ਜਾਵੇ ਉਹ ਵੀ ਲੋਕ ਕਹਿੰਦੇ ਆ ਕਿ ਬੜੀ ਵੱਡੀ ਮੱਲ ਮਾਰ ਆਉਂਦੀ, ਕਿਉਂਕਿ ਉੱਥੇ ਹੋਰ ਲੋਕ ਬਹੁਤ ਹੁੰਦੇ ਆ।
ਜੀ ਜੀ, ਸਾਰੇ ਸਟੇਟਸ।
ਤੇ ਹੈ ਨਾ, ਤੇ ਕਦੀ ਕੋਈ ਕੈਸ਼ ਪ੍ਰਾਈਜ਼ ਹੀ ਨਹੀਂ ਮਿਲਿਆ ਕੋਈ ਆਪਾਂ ਨੂੰ?
ਨਹੀਂ, ਕੈਸ਼ ਪ੍ਰਾਈਜ਼ ਭਾਈ ਅੱਜ ਤੱਕ ਇੱਕ ਇੱਕ ਰੁਪਇਆ ਵੀ ਨਹੀਂ ਮਿਲਿਆ, ਜਦ ਕਿ ਸਾਰੀਆਂ ਸਟੇਟ ਦੇ ਵਿੱਚ ਕੈਸ਼ ਪ੍ਰਾਈਜ਼ ਮਿਲਦੇ ਆ, ਨੈਸ਼ਨਲ ਨੂੰ ਜੋਬਸ ਵੀ ਦਿੰਦੇ ਆ, ਜੋਬਸ ਪ੍ਰੋਵਾਈਡ ਕਰਦੇ ਆ, ਕੈਸ਼ ਪ੍ਰਾਈਜ਼ ਤੇ ਫਾਈਨਲੀ ਮਿਲਦੇ ਆ ਜੀ।
ਬਕਾਇਦਾ ਮੈਨੂੰ ਲੱਗਦਾ ਕੋਟੇ ਹੁੰਦੇ ਆ ਕਿ ਇਹਨਾਂ ਨੂੰ ਨੌਕਰੀਆਂ ਦੇਵਾਂਗੇ ਸਰਕਾਰੀ।
ਹਾਂਜੀ ਹਾਂਜੀ, ਕਿਉਂਕਿ ਇੱਕ ਨੈਸ਼ਨਲ ਦੇ ਵਿੱਚ ਕਿੰਨੀਆਂ ਸਟੇਟਸ ਆਉਂਦੀਆਂ, ਉਸ ਤੋਂ ਬਾਅਦ ਨੈਸ਼ਨਲ 'ਚੋਂ ਸਿਲੈਕਟ ਕਰਕੇ ਖੇਲੋ ਇੰਡੀਆ ਲੈ ਕੇ ਜਾਂਦੇ, ਉਸ ਦੇ ਵਿੱਚੋਂ ਮੈਡਲ ਲੈਣਾ, ਸਾਰਾ ਡੋਪਿੰਗ ਵਗੈਰਾ ਵੀ ਹੁੰਦੀ ਆ ਇੱਕਦਮ ਜੈਨੂਅਨ।
ਹੂੰ
ਜਦੋਂ ਪੈਰਾਲੰਪਿਕ ਕਮੇਟੀ ਆਫ ਇੰਡੀਆ, ਕੋਈ ਲੋਕਲ ਤਾਂ ਹੈ ਨਹੀਂ ਜੀ ਕਿ ਐਵੇਂ ਆਪਾਂ ਉੱਠ ਕੇ ਖੇਲ ਆਏ।
ਹੂੰ ਨਸ਼ਿਆਂ ਦੇ ਵੀ ਤੁਹਾਡੇ ਡੋਪ ਟੈਸਟ ਵੀ ਹੋਣੇ ਆ।
ਹਾਂ, ਡੋਪ ਟੈਸਟ ਹੋਣਾ ਜੀ।
ਹੂੰ।
ਮੇਰਾ ਐਤਕੀ ਬਲੱਡ ਟੈਸਟ ਹੋਇਆ ਦੋ ਹਜ਼ਾਰ ਤੇਈ ਦੇ ਵਿੱਚ ਖੇਲੋ ਇੰਡੀਆ ਦੇ ਵਿੱਚ।
ਕਿੰਨੇ ਕਿਲੋ ਵ- ਵਜ਼ਨ ਚੱਕਿਆ ਹੋਇਆ ਆਪਣੇ ਸਰੀਰ ਤੇ, ਅ, ਮਤਲਬ ਜਿਹੜੀ ਪਾਵਰ ਲਿਫਟਿੰਗ ਕਰਦੇ ਹੋ ਤੁਸੀਂ?
ਮੈਂ ਸੱਤਰ ਛੇ ਬੋਡੀ weight ਦੇ ਵਿੱਚ ਇੱਕ ਸੌ ਇਕਹੱਤਰ ਕੇ ਜੀ weight ਚੁੱਕਿਆ ਜੀ, ਖੇਲੋ ਇੱਕ ਸੌ ਇਕਹੱਤਰ ਕਿਲੋ ਖੇਲੋ ਇੰਡੀਆ ਦੇ ਵਿੱਚ।
ਇੱਕ ਸੌ ਇਕਹੱਤਰ ਕਿਲੋ, ਕਿਆ ਬਾਤ।
ਗੋਲਡ ਸੀ, ਸਿਲਵਰ ਮੈਡਲ ਨਾਲੋਂ ਸੋਲਾਂ ਕੇ ਜੀ ਜ਼ਿਆਦਾ ਸੀ, ਇਨਕਰੀਜ਼ ਸੀ ਜੀ।
ਤੇ ਉੱਥੇ ਕੀ ਅ, ਲੋਕਾਂ ਦੇ ਰਿਐਕਸ਼ਨ ਸੀਗੇ ਜਾਂ ਪਿੰਡ ਵਾਪਸ ਆਏ ਜਦੋਂ ਇਹ ਪ੍ਰਾਈਜ਼ ਲੈ ਕੇ, ਕਿੰਨਾ ਕੁ ਢੋਲ ਢਮੱਕਿਆਂ ਨਾਲ ਸਵਾਗਤ ਹੋਇਆ? ਜਿਵੇਂ ਆਪਾਂ ਦੇਖਦੇ ਕਈ ਵਾਰ ਖਿਡਾਰੀਆਂ ਨੂੰ ਲੋਕ ਬਹੁਤ ਮਾਣ ਤਾਣ ਦਿੰਦੇ ਆ ਤੇ ਕਈ ਵਾਰੀ ਇਹ ਵੀ ਤਸਵੀਰਾਂ ਆ ਜਾਂਦੀਆਂ ਕਿ ਕੋਈ ਵਿਅਕਤੀ ਖੇਡ ਖੇਡ ਕੇ ਆਇਆ ਹੋਵੇ, ਬਹੁਤ ਵੱਡਾ ਇਨਾਮ ਲਿਆ ਹੋਵੇ ਤੇ ਉਹਨੂੰ ਤੇ ਕੋਈ ਪਿੰਡ ਦਾ ਕਵਾਸੀ ਵੀ ਨਹੀਂ ਲੈਣ ਜਾਂਦਾ। ਤੁਹਾਡੇ ਨਾਲ ਕੀ ਉਦੋਂ ਬੀਤਿਆ ਸੀਗਾ, ਕੀ ਮਾਹੌਲ ਸੀਗਾ ਉਦੋਂ?
ਉੱਥੇ ਖੇਲਦੇ ਸਮੇਂ ਚਲੋ ਰਿਐਕਸ਼ਨ, ਜਦੋਂ ਗੋਲਡ ਮੈਡਲ ਜਿੱਤਿਆ ਜੀ, ਇੰਟਰਵਿਊ ਵਗੈਰਾ ਕੀਤੀ, ਥੋੜ੍ਹਾ ਦਿਲ ਨੂੰ ਵਧੀਆ ਲੱਗਿਆ। ਪਰ ਪਿੰਡ ਆ ਕੇ ਫਿਰ ਕਿਸੇ ਨੇ ਕੋਈ ਸਰਕਾਰ ਨੇ ਜਾਂ ਕਿ ਕੋਈ ਸਵਾਗਤ ਵਗੈਰਾ ਕੁਛ ਨਹੀਂ ਹੋਇਆ ਜੀ ਬਸ।
ਉੱਥੇ ਇਹ ਮਹਿਸੂਸ ਹੋਇਆ ਨਾ ਕਿ ਹੁਣ ਤੇ ਰਾਜੇ ਬਣ ਗਏ, ਜ਼ਿੰਦਗੀ ਬਦਲ ਗਈ ਹੈ।
ਹਾਂ, ਉੱਥੇ ਉਹਨਾਂ ਪੁੱਛਿਆ ਸੀ, ਇੰਟਰਵਿਊ ਉੱਥੇ ਵੀ ਹੋਈ ਸੀ ਅਤੇ ਉੱਥੇ ਵੀ ਇਹੀ ਗੱਲ ਹੋਈ ਸੀ ਕਿ ਸਰਕਾਰ ਵੱਲੋਂ ਅਜੇ ਤੱਕ ਕੋਈ ਹੈਲਪ ਨਹੀਂ ਹੋਈ।
ਹੂੰ
ਚਲੋ ਹੁਣ ਸੈਂਟਰ ਗੌਰਮੈਂਟ ਨੇ, ਮੋਦੀ ਸਰਕਾਰ ਨੇ ਕੁਛ ਕੀਤਾ ਕਿ ਸ਼ਾਇਦ ਪਲੇਟਫਾਰਮ ਵਧੀਆ ਮਿਲ ਜੇ। ਖੇਲੋ ਇੰਡੀਆ ਤੋਂ ਬਾਅਦ ਮੇਰੀ ਇੰਟਰਨੈਸ਼ਨਲ ਵਾਸਤੇ ਸਿਲੈਕਸ਼ਨ ਵੀ ਹੋਈ ਸੀ ਭਾਅ ਜੀ।
ਹੂੰ
ਉਹਦੇ ਕਾਰਨ ਉਹਦੇ ਵਿੱਚ ਢਾਈ ਲੱਖ ਰੁਪਏ ਫੀਸ ਮੰਗਦੇ ਸੀ।
ਢਾਈ ਲੱਖ ਰੁਪਇਆ ਫੀਸ।
ਹਾਂਜੀ, ਜਾਣ ਵਾਸਤੇ। ਅਤੇ ਫਿਰ ਉਹੀ ਘਰ ਦੇ ਹਾਲਾਤ ਹੋਣ ਕਰਕੇ ਨਹੀਂ ਦੇ ਪਾ ਸਕੇ ਅਤੇ ਫਿਰ ਖੇਲੋ ਇੰਡੀਆ ਖੇਲ ਕੇ ਬਸ ਘਰ ਬੈਠ ਗਏ ਜੀ।
ਹੁਣ ਜਿੰਮ ਵਗੈਰਾ, ਖੁਰਾਕ ਵਗੈਰਾ ਬਹੁਤ ਮਹਿੰਗੀ ਹੁੰਦੀ ਹੈ। ਅੱਜ ਕੱਲ੍ਹ ਤੇ ਜਿੰਮ ਵਾਲੇ ਕਹਿੰਦੇ ਆ ਕਿ ਪ੍ਰੋਟੀਨ ਖਾਣਾ ਬਹੁਤ ਜ਼ਰੂਰੀ ਹੈ, ਅ, ਜਿਹੜੇ ਸਪਲੀਮੈਂਟ ਆਉਂਦੇ ਨੇ, ਤੇ ਫਿਰ ਉਹ ਕਿੱਦਾਂ ਖੁਰਾਕ ਪੂਰੀ ਕਰਦੇ ਹੋ?
ਜੀ।
ਸਰੀਰ ਤੇ ਤੁਹਾਡਾ ਹਜੇ ਵੀ ਬਥੇਰਾ ਤਗੜਾ ਹੈ, ਤੇ ਉਹ ਕਿੱਥੋਂ ਖਰਚਾ ਆਉਂਦਾ ਫਿਰ, ਕਿੱਦਾਂ ਸਾਰਾ ਗੁਜ਼ਾਰਾ ਕਰਦੇ ਹੋ?
ਖਰਚਾ ਭਾਅ ਜੀ ਐਵੇਂ ਹੀ ਆ, ਥੋੜ੍ਹਾ ਬਹੁਤਾ ਲਾ ਲਓ ਵੀ ਕੰਮ ਕਾਰ ਮਜ਼ਦੂਰੀ ਵਗੈਰਾ ਕਰਕੇ ਥੋੜ੍ਹਾ ਬਹੁਤਾ ਇਸ ਤਰ੍ਹਾਂ ਹੀ ਚੱਲਦਾ ਜੀ, ਔਖੇ ਸੌਖੇ ਹਾਲਾਤ।
ਗੋਲਡ ਮੈਡਲ ਲੈ ਕੇ ਮਜ਼ਦੂਰੀ ਕਰਨੀ ਪੈਂਦੀ ਤੁਹਾਨੂੰ?
ਹਾਂ, ਫਿਰ ਕੀ ਕਰੀਏ ਜਦੋਂ ਕੁਛ ਆਪਣਾ ਹੱਲ ਹੀ ਹੈ ਨਹੀਂ ਜੀ ਸਰਕਾਰ ਵੱਲੋਂ। ਫਿਰ ਗੋਲਡ ਮੈਡਲ ਦੇ ਨਾਲ ਘਰ 'ਤੇ ਨਹੀਂ ਚੱਲਣਾ ਨਾ ਜੀ, ਘਰ ਚਲਾਉਣ ਵਾਸਤੇ ਤਾਂ ਪੈਸੇ ਚਾਹੀਦੇ ਆ।
ਨਹੀਂ, ਤੁਹਾਨੂੰ ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਅੱਜ ਦੋ ਹਜ਼ਾਰ ਪੱਚੀ ਚੱਲ ਰਿਹਾ ਹਨਾ, ਚੌਦਾਂ ਪੰਦਰਾਂ ਸਾਲ ਦੇ ਵਿੱਚ ਇੰਨੇ ਪ੍ਰਾਈਜ਼, ਇੰਨੇ ਢੇਰ ਸ਼ੀਲਡਾਂ ਲਿਆ ਕੇ ਤੁਸੀਂ ਆਪਣੇ ਘਰ ਦੀ ਛੱਤ ਨਹੀਂ ਪੱਕੀ ਕਰਵਾ ਪਾਏ।
ਹਾਂਜੀ।
ਇੰਨਾ ਕੁਝ ਬੀਤਿਆ ਤੇ ਉਹ ਫਿਰ ਕਿਤੇ ਨਾ ਕਿਤੇ ਮਨ ਤੇ ਕੀ ਬੀਤਦੀ ਹੈ ਜਦੋਂ ਇਕੱਲੇ ਬੈਠ ਕੇ ਕੀ ਮਨ ਚ ਆਉਂਦਾ ਕਿ ਯਾਰ ਮੈਂ ਇੰਨਾ ਕੁਝ ਸੁਪਨਾ ਸਜਾਇਆ, ਤੇ ਫਿਰ ਕੀ ਉਦੋਂ ਮਨ ਚ ਕੀ ਸੋਚਦੇ ਹੋ?
ਮਨ 'ਤੇ ਤਾਂ ਫਿਰ ਇਹੀ ਸੋਚਦੇ ਹਾਂ ਕਿ ਜੀ ਚਲੋ ਜੇ ਇੰਨੇ ਟਾਈਮ ਗੇਮ ਨੂੰ ਦਿੱਤਾ ਅਤੇ ਨਾ ਦਿੰਦੇ, ਸ਼ਾਇਦ ਕੋਈ ਹੋਰ ਕੰਮ ਕਰਦੇ ਜਾਂ ਕੋਈ ਇਲੈਕਟ੍ਰੀਸ਼ਨ ਦਾ ਕੰਮ ਕੁਛ ਵੀ ਸਿੱਖਿਆ ਹੁੰਦਾ। ਅਤੇ ਖੁਦ 'ਤੇ ਇਹ ਸੋਚ ਕੇ ਕੀਤਾ, ਜਿਵੇਂ ਸਾਰੇ ਕਹਿੰਦੇ ਕਿ ਸਪੋਰਟਸ ਕਰੋ, ਸਪੋਰਟਸ ਇੱਕ ਵਧੀਆ, ਖੁਦ ਵੀ ਸ਼ੌਂਕ ਸੀ।
ਹੂੰ ਹੂੰ
ਅਤੇ ਬਾਕੀ ਪਰ ਨਹੀਂ, ਸਰਕਾਰ ਵੱਲੋਂ ਕੋਈ ਹੈਲਪ ਨਹੀਂ ਹੋਈ। ਬਾਕੀ ਸਾਰੀਆਂ ਸਟੇਟਸ ਹੁੰਦੀ ਵੀ ਹੈ ਜੀ, ਕੈਸ਼ ਪ੍ਰਾਈਜ਼ ਵਗੈਰਾ ਸਭ ਕੁਛ ਮਿਲਦੇ ਆ।
ਹੂੰ
ਆਪਣੇ ਪੰਜਾਬ ਦੇ ਹਾਲਾਤ ਹੀ ਬਹੁਤ ਬੁਰੇ ਆ ਜੀ।
ਇਸ ਤਰ੍ਹਾਂ ਕਿਉਂ ਹੈ ਕਿ ਇੱਕ ਤਰਫ ਕ੍ਰਿਕਟ ਹੈ ਤੇ ਆਈ ਪੀ ਐਲ ਹੁੰਦਾ ਹੈ, ਚਲੋ ਉੱਥੇ ਵੀ ਲੋਕ ਕਹਿੰਦੇ ਨੇ ਸਿਫਾਰਸ਼ਾਂ ਚੱਲਦੀਆਂ ਨੇ, ਕਈ ਕ੍ਰਿਕਟ 'ਚ ਵੀ ਲੋਕ ਗਰੀਬੀ ਕਰਕੇ ਰਹਿ ਜਾਂਦੇ ਆ, ਲੇਕਿਨ ਜੇਕਰ ਕੋਈ ਇਸ ਤਰੀਕੇ ਦੀ ਕਲਾਕਾਰ ਹੋਵੇ, ਕੋਈ ਬਹੁਤ ਵਧੀਆ ਕੋਈ ਉਹਦੇ ਕੋਲ ਕਲਾ ਹੋਵੇ, ਕੋਈ ਕ੍ਰਿਕਟਰ ਹੋਵੇ, ਤੇ ਆਈ ਪੀ ਐਲ ਜਦੋਂ ਹੁੰਦੇ ਹੈ ਉਹਨਾਂ ਨੂੰ ਪੰਦਰਾਂ ਪੰਦਰਾਂ ਵੀਹ ਵੀਹ ਕਰੋੜ ਰੁਪਏ ਦੀਆਂ ਬੋਲੀਆਂ ਲੱਗਦੀਆਂ ਨੇ ਸਿਰਫ ਦੋ ਦੋ ਮਹੀਨੇ ਸੀਜ਼ਨ ਖੇਡਣ ਦੀਆਂ, ਇੱਕ ਲੀਗ ਖੇਡਣ ਦੀਆਂ।
ਜੀ।
ਤੇ ਇੱਕ ਤਰਫ ਬਾਕੀਆਂ ਗੇਮਾਂ ਨੇ, ਜਾਂ ਇਹ ਤੁਸੀਂ ਉਹ ਪੈਰਾਲੰਪਿਕਸ ਦੀ ਗੱਲ ਕੀਤੀ ਜਾਂ ਹੋਰ ਗੇਮਸ ਹੁੰਦੀਆਂ ਨੇ ਅ, ਜਿਹੜੀਆਂ ਆਪਾਂ ਖੇ ਦੇਖਦੇ ਹਾਂ ਹੁੰਦੀਆਂ ਛੋਟੇ ਛੋਟੇ ਲੈਵਲ ਦੇ ਉੱਪਰ, ਉਹਨਾਂ ਦੇ ਵਿੱਚ ਕਿਉਂ ਨਹੀਂ ਹਜੇ ਤੱਕ ਲੱਗਦਾ ਇਸ ਤਰੀਕੇ ਦਾ ਕੋਈ ਬਦਲਾਅ ਆਇਆ?
ਹਾਂਜੀ।
ਕਿਉਂ ਨਹੀਂ ਉਹਨਾਂ ਦੇ ਵਿੱਚ ਇੰਨੇ ਵੱਡੇ ਵੱਡੇ ਨਾਮ ਰੱਖੇ ਜਾਂਦੇ? ਕਿਉਂ ਸਿਰਫ ਇੱਕ ਦੋ ਗੇਮਾਂ ਹੀ ਨੇ ਜਿਨ੍ਹਾਂ ਦੀ ਹਾਈਪ ਬਹੁਤ ਜ਼ਿਆਦਾ ਹੈ?
ਬਦਲਾਅ ਭਾਜੀ ਬਹੁਤ ਸਾਲਾਂ ਤੋਂ ਇਹੀ ਸੋਚਦੇ ਰਹੇ ਕਿ ਬਦਲਾਅ ਆਊਗਾ, ਪਰ ਬਦਲਾਅ ਅਜੇ ਤੱਕ ਕੋਈ ਆਇਆ ਨਹੀਂ ਲੱਗਦਾ। ਸਰਕਾਰ ਵੀ ਉਹੀ ਗੇਮ 'ਚ ਪ੍ਰਾਈਜ਼ ਰੱਖਦੀ ਜਿਹਦੇ ਵਿੱਚ ਉਹਨਾਂ ਨੂੰ ਖੁਦ ਬੈਨੀਫਿਟ ਹੈ। ਅਸੀਂ ਤਾਂ ਫਿਰ ਇਹੀ ਕਹਿ ਸਕਦੇ ਹਾਂ ਜੀ।
ਹੂੰ
ਹੁਣ ਗੇਮਸ 'ਤੇ ਹੁਣ ਡਾਈਟ ਜਾਂ ਕਰਨੀ, ਆਪਣਾ ਪ੍ਰੈਕਟਿਸ ਕਰਨੀ, ਗੇਮ ਤਾਂ ਸਾਡੀ ਕੋਈ ਈਜ਼ੀ ਤਾਂ ਹੈ ਨਹੀਂ ਆ। ਇੱਕ ਲੈਗ ਤੋਂ ਵੀ ਪ੍ਰੋਬਲਮ ਆ, ਚੱਲ ਕੇ ਜਾਣਾ ਆਉਣਾ ਜਾਣਾ ਬਹੁਤ ਔਖਾ ਜੀ। ਇਹ ਤਾਂ ਹੁਣ ਜੇ ਜੇ ਤਾਂ ਪੰਜਾਬ ਸਰਕਾਰ ਜਾਂ ਤਾਂ ਇਹ ਕਹਿ ਦੇ ਵੀ ਆ ਸਪੋਰਟਸ ਹੈ ਨਹੀਂ ਪੰਜਾਬ 'ਚ, ਕਿ ਗੇਮ ਰੱਖੋ ਨਾ, ਕੋਈ ਵੀ ਪਲੇਅਰ ਗੇਮ ਨਾ ਰੱਖੇ, ਉਹ ਇਹ ਤੇ ਨਾ ਸੋਚੇ ਕਿ ਸਪੋਰਟਸ ਕਰਨੀ ਆ, ਮਨਾ ਹੀ ਕਰ ਦੇਣਗੇ ਅਸੀਂ ਸਪੋਰਟਸ ਨੂੰ ਕੁਛ ਨਹੀਂ ਕਰ ਸਕਦੇ, ਵੀ ਸਪੋਰਟਸ ਦਾ ਸਾਡੇ ਸਾਹਮਣੇ ਕੋਈ ਲੈਵਲ ਨਹੀਂ ਹੈਗਾ, ਅਤੇ ਆਪੇ ਕੋਈ ਨਾ ਫਸੇ ਜੀ, ਆਪਣੀ ਜ਼ਿੰਦਗੀ ਕੋਈ ਨਾ ਖਰਾਬ ਕਰੇ।
ਹੂੰ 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 ਕਦੀ ਇੱਦਾਂ ਹੋਇਆ ਕਿ ਰਿਸ਼ਤੇਦਾਰਾਂ 'ਚ ਜਾਂ ਯਾਰਾਂ ਦੋਸਤਾਂ 'ਚ ਤਾਨੇ ਮਿਹਣੇ ਵੱਜੇ ਹੋਣ ਕਿ ਉਹ ਪਹਿਲਾਂ ਸਮਝਾਉਂਦੇ ਹੋਣ ਕਿ ਨਾ ਜਾ ਖੇਡਣ, ਅਤੇ ਉਸ ਤੋਂ ਬਾਅਦ ਤੁਸੀਂ ਜਿੱਦ ਪੈ ਕੇ ਗਏ, ਨਹੀਂ ਤੁਹਾਨੂੰ ਮੈਂ ਕਰਕੇ ਦਿਖਾਊਂਗਾ ਜੋ ਮੈਂ ਸੋਚਿਆ, ਮੈਂ ਬਹੁਤ ਵੱਡਾ ਆਦਮੀ ਬਣ ਕੇ ਦਿਖਾਊਂਗਾ, ਬਹੁਤ ਨਾਮ ਕਮਾਊਂਗਾ, ਅਤੇ ਹੁਣ ਉਹ ਮਿਹਣੇ ਮਾਰਦੇ ਹੋਣ ਜਾਂ ਗੱਲਾਂ ਹੁੰਦੀਆਂ ਹੋਣ ਕਿ ਯਾਰ ਤੂੰ ਤਾਂ ਉੱਦਾਂ ਹੀ ਆ, ਮਤਲਬ ਤੈਨੂੰ ਉਦੋਂ ਸਮਝਾਇਆ ਸੀਗਾ, ਉਹ ਬੀਤਦੀ ਆ?
ਜੀ।
ਕਦੀ ਹੋਇਆ ਕਦੀ ਇੱਦਾਂ?
ਹਾਂ, ਹੋ ਜਾਂਦਾ ਭਾਜੀ, ਸਾਰੇ ਕਹਿੰਦੇ ਹੀ ਆ ਸੱਜਣ ਮਿੱਤਰ ਯਾਰ ਦੋਸਤ ਵੀ ਕਿ ਕੁਛ ਫਾਇਦਾ ਨਹੀਂ, ਪਰ ਉਹ ਸੋਚਦੇ ਰਹੇ ਕਿ ਚੱਲ ਯਾਰ ਨਹੀਂ ਗੇਮ ਕਰਾਂਗੇ, ਸਾਰੇ ਕਹਿੰਦੇ ਆ ਮਿਹਨਤ ਕਰਾਂਗੇ, ਮਿਹਨਤ ਨਾਲ ਸਭ ਕੁਛ ਹੋਊਗਾ, ਪਰ ਨਹੀਂ, ਉਹ ਹੁਣ ਲੱਗਦਾ ਕਿ ਉਹਨਾਂ ਦੀਆਂ ਗੱਲਾਂ ਸੱਚੀਆਂ ਸੀ ਕਿ ਸ਼ਾਇਦ ਅਸੀਂ ਉਸ ਟਾਈਮ ਗਲਤ ਸਾਂ, ਕਿ ਐਵੇਂ ਜਿੱਦ ਫੜ ਕੇ ਕਰਦੇ ਰਹੇ, ਜਿੱਦ ਫੜ ਕੇ ਕਰਦੇ ਰਹੇ।
ਹੂੰ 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 ਹੂੰ
ਕਿਤੇ ਨਾ ਕਿਤੇ ਹੁਣ ਖੁਦ ਦੀ ਗਲਤੀ ਮਹਿਸੂਸ ਹੁੰਦੀ ਹੈ ਜੀ।
ਕਮਾਉਂਦਾ ਕੌਣ ਕੌਣ ਹੈ ਪਰਿਵਾਰ 'ਚੋਂ?
ਕਮਾਉਂਦਾ ਬਸ ਐਵੇਂ ਹੀ ਆ ਜੀ, ਚੱਲੀ ਜਾਂਦਾ ਜੀ ਮਾੜਾ ਚੰਗਾ ਗੁਜ਼ਾਰਾ। ਕਮਾਉਣ ਵਾਲਾ ਮੈਂ ਹੀ ਆ ਜੀ। ਹੁਣ ਦੇਖ ਲਓ ਫਾਦਰ ਸਾਹਿਬ ਵੀ ਪੰਦਰਾਂ 'ਚ ਐਕਸੀਡੈਂਟ ਹੋਇਆ ਉਹਨਾਂ ਤੋਂ, ਵੀ ਚੰਗੀ ਤਰ੍ਹਾਂ ਚੱਲ ਫਿਰ ਨਹੀਂ ਸਕਦੇ।
ਤੇ ਕਦੀ ਕੋਈ ਅ, ਮੋਹਤਬਾਰ ਕੋਈ ਪਿੰਡ ਦੇ ਕੋਈ ਅ, ਕਦੀ ਉਹਨਾਂ ਨੇ ਨਹੀਂ ਕਿਹਾ ਕਿ ਅ, ਸਕੀਮਾਂ ਆਉਂਦੀਆਂ ਸਰਕਾਰ ਦੀਆਂ, ਕਈ ਲੋਕਾਂ ਦੀਆਂ ਛੱਤਾਂ ਪੱਕੀਆਂ ਹੋ ਜਾਂਦੀਆਂ ਨੇ, ਜਾਂ ਤੁਹਾਨੂੰ ਛੱਤਾਂ ਪੱਕੀਆਂ ਕਰਵਾ ਦਿੰਦੇ ਆ, ਕਮਰੇ ਤੁਹਾਡੇ ਵਧੀਆ ਕਰ ਦਿੰਦੇ ਆ, ਜਾਂ ਕੋਈ ਅਜਿਹੀ ਸੰਸਥਾ ਅੱਗੇ ਆਈ ਹੋਵੇ ਕਿ ਬਾਈ ਜੀ ਅ, ਤੁਹਾਡੇ ਨਾਲ ਖੜ੍ਹੇ ਹਾਂ, ਤੁਸੀਂ ਦੱਸੋ ਕਿੱਥੇ ਲੋੜ ਹੈ, ਕਦੀ ਇੱਦਾਂ ਦਾ ਕੋਈ ਵਿਅਕਤੀ ਮਿਲਿਆ ਹੀ ਨਹੀਂ? ਸਾਰੀ ਉਮਰ ਇੰਨੇ ਸਾਲ ਹੋ ਗਏ।
ਨਹੀਂ ਜੀ, ਕੋਈ ਨਹੀਂ ਮਿਲਿਆ ਜੀ ਅੱਜ ਤੱਕ, ਨਾ ਕੋਈ ਪਿੰਡ ਦੇ ਵਿੱਚੋਂ ਕਿਸੇ ਕਿਸੇ ਵੀ ਵੀਰ ਨੇ, ਨਾ ਸਰਕਾਰ ਨਾ ਪਿੰਡ ਲੈਵਲ 'ਤੇ ਕਿਸੇ ਵੱਲੋਂ ਵੀ ਕੋਈ ਹੈਲਪ ਨਹੀਂ ਹੋਈ ਅੱਜ ਤੱਕ। ਇੱਕ ਕੋਈ ਸਨਮਾਨਿਤ ਤੱਕ ਵੀ ਨਹੀਂ ਹੋਇਆ, ਹੈਲਪ ਤਾਂ ਕੀ ਹੋਣੀ ਜੀ। ਇਹੋ ਜਿਹੇ ਹਾਲਾਤ।
ਹੁਣ ਫਿਰ ਕੀ ਮਨ 'ਚ ਹੈ, ਹੁਣ ਅੱਗੇ ਕੀ ਕਰਨਾ ਆਪਾਂ, ਹੁਣ ਅੱਗੇ ਜ਼ਿੰਦਗੀ ਹਜੇ ਕਾਫੀ ਪਈ ਹੈ, ਤੇ ਅੱਗੇ ਦੇ ਕੀ ਆਪਣੇ ਅ, ਸੋਚਿਆ ਸੋਚ ਹੈਗੀ, ਕੀ ਸੋਚਿਆ ਮਨ?
ਹੁਣ ਅੱਗੇ ਗੇਮ ਕਰਨ ਨੂੰ ਦਿਲ ਨਹੀਂ ਕਰਦਾ ਭਾਜੀ, ਮਿਲਦਾ ਨਹੀਂ ਕੁਛ। ਇੱਕ ਪੈਸਿਆਂ ਪੱਖੋਂ ਹਾਲਾਤ ਬਹੁਤ ਔਖੇ ਆ ਜੀ।
ਹੂੰ
ਬਾਕੀ ਜੇ ਕੋਈ ਸਰਕਾਰ ਵਧੀਆ ਕਰ ਦੇਵੇ ਫੈਸਿਲਿਟੀ, ਮੈਂ ਤਾਂ ਗੇਮ ਕਰਨ ਨੂੰ ਤਿਆਰ ਹਾਂ ਜੀ।
ਹੂੰ
ਪੰਜਾਬ ਨੂੰ ਮੈਡਲ ਲਿਆ ਕੇ ਦਿੱਤੇ, ਇੰਡੀਆ ਨੂੰ ਵੀ ਮੈਡਲ ਲਿਆ ਕੇ ਦੇ ਸਕਦੇ ਹਾਂ। ਨੈਸ਼ਨਲ 'ਚੋਂ ਗੋਲਡ ਜਿੱਤੇ, ਖੇਲੇ ਇੰਟਰਨੈਸ਼ਨਲ ਜਾ ਕੇ ਵੀ ਜਿੱਤ ਸਕਦੇ ਹਾਂ, ਪਰ ਕੋਈ ਫੈਸਿਲਿਟੀ ਤਾਂ ਮਿਲੇ ਜੀ ਸਾਨੂੰ।
ਹੂੰ
ਮੈਡਲ ਹੁਣ ਮੈਡਲ ਮੈਡਲ ਦੇਖ ਕੇ ਤਾਂ ਘਰ ਚੱਲਣਾ ਨਹੀਂ ਜੀ।
ਹੂੰ
ਹੁਣ ਮੈਡਲ ਸਾਹਮਣੇ ਰੱਖ ਕੇ ਤਾਂ ਪਰਿਵਾਰ ਪਾਲ ਨਹੀਂ ਹੋਣਾ। ਆਹ ਚੱਕਰ।
ਸੋ ਬਿਲਕੁਲ ਕਿਤੇ ਨਾ ਕਿਤੇ ਮਨ ਦੁਖੀ ਹੋਇਆ ਵੀਰ ਦਾ, ਕਹਿੰਦਾ ਕਿ ਮੈਡਲਾਂ ਨਾਲ ਘਰ ਨਹੀਂ ਚੱਲਦਾ, ਜ਼ਰੂਰ ਉੱਥੇ ਮਿਲ ਜਾਂਦੇ ਆ, ਲੇਕਿਨ ਜਦੋਂ ਅਸਲ ਸੱਚਾਈ ਦੇਖਦੇ ਆ ਇਹਨਾਂ ਖਿਡਾਰੀਆਂ ਦੀ, ਜਿਹੜੇ ਉੱਥੇ ਵੱਡੇ ਵੱਡੇ ਟੀਵੀ ਚੈਨਲਾਂ ਦੇ ਉੱਪਰ ਅਸੀਂ ਦੇਖਦੇ ਹਾਂ ਗੇਮਾਂ ਲੀਗਾਂ ਚੱਲਦੀਆਂ ਨੇ, ਜਦੋਂ ਉੱਥੇ ਟੈਲੀਕਾਸਟ ਹੁੰਦੇ ਆ, ਗੋਲਡ ਮੈਡਲ ਦੇਖਦੇ ਹਾਂ ਆਪਾਂ ਜਦੋਂ ਮਿਲਦੇ, ਬ੍ਰੌਂਜ਼ ਮਿਲਦੇ, ਸਿਲਵਰ ਮਿਲਦੇ, ਸਾਨੂੰ ਇਹ ਲੱਗਦਾ ਕਿ ਸ਼ਾਇਦ ਇਹ ਹੁਣ ਬਹੁਤ ਵੱਡੀ ਜ਼ਿੰਦਗੀ ਜੀਂਦੇ ਹੋਣਗੇ। ਲੇਕਿਨ ਸੱਚਾਈ ਦਿਖਾ ਰਹੇ ਹਾਂ ਤੁਹਾਨੂੰ, ਗਰਾਊਂਡ ਲੈਵਲ ਦੀ ਘਰ ਦਿਖਾ ਰਹੇ ਹਾਂ ਕਿਸ ਤਰ੍ਹਾਂ ਘਰ ਦੀਆਂ ਬਾਲੇ ਵਾਲੀਆਂ ਛੱਤਾਂ ਨੇ ਚੋਂਦੀਆਂ ਵੀ ਹੋਣਗੀਆਂ ਮੀਂਹ ਦੇ ਵਿੱਚ, ਡਰ ਵੀ ਲੱਗਦਾ ਹੋਏਗਾ ਰਾਤ ਨੂੰ ਹਾਦਸਾ ਨਾ ਵਾਪਰ ਜੇ। ਕੱਚ ਕੱਚੀਆਂ ਕੰਧਾਂ ਨੇ ਘਰ ਦੀਆਂ, ਤੁਸੀਂ ਦੇਖਿਆ ਕਿਸ ਤਰੀਕੇ ਦੇ ਹਾਲਾਤ ਆ। ਸੁਪਨਾ ਜ਼ਰੂਰ ਹੋਏਗਾ ਕਿ ਅਸੀਂ ਇਸ ਤਰੀਕੇ ਦੀਆਂ ਖੇਡਾਂ ਖੇਡ ਰਹੇ ਹਾਂ ਤੇ ਸਾਡਾ ਬਹੁਤ ਨਾਮ ਹੋਏਗਾ, ਗੱਡੀਆਂ ਹੋਣਗੀਆਂ, ਲਗਜ਼ਰੀ ਲਾਈਫ ਜੀਵਾਂਗੇ, ਜਿਹੜੇ ਸੁਪਨੇ ਦੇਖਦੇ ਆ ਖਿਡਾਰੀ। ਲੇਕਿਨ ਇਹ ਜ਼ਿੰਦਗੀ ਹੈ ਕਿ ਰੋਟੀ ਨੂੰ ਵੀ ਦਿੱਕਤ ਹੈ, ਕਿਤੇ ਜਿੰਮ ਜਾਣਾ ਹੋਵੇ ਉਹਦੀ ਦਿੱਕਤ ਹੈ, ਖੁਰਾਕ ਦੀ ਦਿੱਕਤ ਹੈ, ਕੋਈ ਵੀ ਸੌਦਾ ਕੋਈ ਵੀ ਚੀਜ਼ ਅਜਿਹੀ ਲਿਆਉਣੀ ਹੈ ਤੇ ਸਭ ਤੋਂ ਪਹਿਲਾਂ ਦਿੱਕਤ ਆਉਂਦੀ ਹੈ ਪੈਸੇ ਦੀ। ਪੈਸਾ ਹੀ ਹੈ ਨਹੀਂ, ਮੈਡਲ ਜਿਹੜੇ ਨੇ, ਟਰੋਫੀਆਂ ਜਿਹੜੀਆਂ ਨੇ ਬਥੇਰੀਆਂ ਪਈਆਂ ਨੇ ਘਰ ਦੇ ਵਿੱਚ। ਜ਼ਰੂਰ ਬੇਨਤੀ ਹੈ ਕਿਸੇ ਵੀ ਸਮਾਜ ਸੇਵੀ, ਕਿਸੇ ਵੀ ਸੰਸਥਾ ਨੂੰ, ਜੇਕਰ ਉਹ ਮਦਦ ਕਰ ਸਕਦੇ ਆ, ਕੋਈ ਨਾ ਕੋਈ ਕੰਮਕਾਰ, ਕੋਈ ਇਹੋ ਜਿਹਾ ਰੋਜ਼ਗਾਰ ਵੀਰ ਦਾ ਲੱਭ ਦੇਣ ਤਾਂ ਕਿ ਗੁਜ਼ਾਰਾ ਵਧੀਆ ਹੋ ਚੁੱਕੇ, ਤਾਂ ਕਿ ਵੀਰ ਦਾ ਜਿਹੜਾ ਗੁਜ਼ਾਰਾ ਵਧੀਆ ਤਰੀਕੇ ਨਾਲ ਚੱਲ ਸਕੇ। ਬਾਈ ਜੀ ਆਪਣਾ ਨੰਬਰ ਤੇ ਆਪਣਾ ਨਾਮ ਇੱਕ ਵਾਰ ਫੇਰ ਦੱਸ ਦਿਓ, ਆਪਣਾ ਇਲਾਕਾ ਦੱਸ ਦਿਓ ਜੇ ਕਿਸੇ ਵੀਰ ਨੇ ਘਰ ਆਉਣਾ ਹੋਵੇ।
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ, ਪਿੰਡ ਸਖੀਰਾ ਵਾ ਅਤੇ ਮੋਬਾਈਲ ਨੰਬਰ ਬਾਹਠ ਅੱਠ ਸੌ ਇਕੱਤੀ ਅਠੱਤਰ ਸੱਤ ਬੱਤੀ, ਬਾਹਠ ਅੱਠ ਇਕੱਤੀ ਅਠੱਤਰ ਸੱਤ ਬੱਤੀ।
ਫੇਰ ਬੋਲ ਦਿਓ। ਸੋ ਬਿਲਕੁਲ ਇਹ ਵੀਰ ਦਾ ਮੋਬਾਈਲ ਨੰਬਰ ਹੈ। ਜੇਕਰ ਕਿਸੇ ਵੀਰ ਭਰਾ ਦਾ ਇਹ ਮਨ ਹੈਗਾ ਕਿ ਅਸੀਂ ਇਹਨਾਂ ਦਾ ਸਾਥ ਦੇ ਸਕਦੇ ਹਾਂ ਜਾਂ ਇਹਨਾਂ ਨੂੰ ਕਿਤੇ ਹੋਰ ਕਿਸੇ ਮੁਕਾਮ ਤੇ ਲਿਜਾ ਸਕਦੇ ਹਾਂ, ਤਾਂ ਜ਼ਰੂਰ ਕੋਈ ਨਾ ਕੋਈ ਵੀਰ ਜ਼ਰੂਰ ਇਹਨਾਂ ਦਾ ਇਹ ਸਾਥ ਦੇਵੇ ਤਾਂ ਕਿ ਵੀਰ ਦੀ ਜ਼ਿੰਦਗੀ ਵਧੀਆ ਹੋ ਸਕੇ ਤੇ ਜਿਹੜੇ ਹਾਲਾਤ ਨੇ ਉਹ ਘਰ ਦੇ ਬਦਲ ਸਕਣ। ਉਦੋਂ ਤੱਕ ਤੁਸੀਂ ਦੇਖਦੇ ਰਹੋ the city headlines. ਮੈਂ ਹਾਂ ਦਾਨਿਸ਼ ਗੁਪਤਾ, ਬਹੁਤ ਬਹੁਤ ਧੰਨਵਾਦ।